ਤਰਨਤਾਰਨ ਦੇ ਹਲਕਾ ਵਿਧਾਇਕ ਡਾਕਟਰ ਕਸ਼ਮੀਰ ਸਿੰਘ ਸੋਹਲ ਦੇ ਵੱਲੋਂ ਪੇਂਡੂ ਵਿਕਾਸ ਭਵਨ ਵਿਖੇ ਅਚਨਚੇਤ ਛਾਪਾ ਮਾਰਿਆ ਗਿਆ। ਕਈ ਕਰਮਚਾਰੀ ਦਫ਼ਤਰੀ ਸਮੇਂ ਤੋਂ ਲੇਟ ਅਤੇ ਗੈਰ ਹਾਜ਼ਰ ਪਾਏ ਗਏ ਅਤੇ ਇਸੇ ਉਪਰੰਤ ਗੱਲਬਾਤ ਕਰਦੇ ਵਿਧਾਇਕ ਨੇ ਕਿਹਾ ਕਿ ਉਹਨਾਂ ਨੂੰ ਕਈ ਦਿਨਾਂ ਤੋਂ ਸ਼ਿਕਾਇਤਾਂ ਮਿਲ ਰਹੀਆਂ ਸਨ ਕਿ ਪੇਂਡੂ ਵਿਕਾਸ ਭਵਨ ਦੇ ਜਿਹੜੇ ਅਧਿਕਾਰੀ ਨੇ ਉਹ ਲੇਟ ਪਹੁੰਚਦੇ ਨੇ ਅਤੇ ਕਈ ਅਧਿਕਾਰੀ ਕਈ-ਕਈ ਹਫ਼ਤਿਆਂ ਤੋਂ ਇੱਥੇ ਨਹੀਂ ਆ ਰਹੇ, ਜਿਸ ਕਰਕੇ ਉਹਨਾਂ ਨੂੰ ਕੰਮਕਾਰ ਕਰਵਾਉਣ ਦੇ ਵਿੱਚ ਕਾਫੀ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇਸ ਤੋਂ ਬਾਅਦ ਉਹਨਾਂ ਨੇ ਲੋਕਾਂ ਦੀ ਸ਼ਿਕਾਇਤ ਤੇ ਅੱਜ ਅਚਨਚੇਤ ਛਾਪੇਮਾਰੀ ਕੀਤੀ। ਵਿਧਾਇਕ ਨੇ ਕਿਹਾ ਕਿ ਜਿਹੜੇ ਲੇਟ ਲਤੀਫ ਤੇ ਗੈਰ ਹਾਜ਼ਰ ਕਰਮਚਾਰੀ ਨੇ, ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਗਈ ਹੈ।
ਪੇਂਡੂ ਵਿਕਾਸ ਭਵਨ ਦੇ ਵਿੱਚ A D D C development ਦੇ ਅੰਡਰ ਜਿਹੜੇ ਵੀ ਇੱਥੇ ਅਦਾਰੇ ਚੱਲ ਰਹੇ ਨੇ, ਉਹਨਾਂ ਦੇ ਪ੍ਰਤੀ ਕਾਫੀ ਚਿਰ ਤੋਂ ਸ਼ਿਕਾਇਤਾਂ ਮਿਲ ਰਹੀਆਂ ਸੀ ਕਿ ਕੰਮਕਾਰ ਨਹੀਂ ਹੁੰਦੇ ਅਤੇ ਮੁਲਾਜ਼ਮ ਗੈਰ ਹਾਜ਼ਰ ਵੀ ਰਹਿੰਦੇ ਨੇ। ਸੋ ਉਹਦੇ ਵਾਸਤੇ ਮੈਂ ਅੱਜ ਇਸ ਕੰਪਲੈਕਸ ਦੇ ਵਿੱਚ ਪਹੁੰਚਿਆ ਵਾਂ ਅਤੇ ਜਦੋਂ ਮੈਂ ਆਇਆ ਵਾਂ, ਪਤਾ ਲੱਗਾ ਵਾ ਵੀ ਏ ਡੀ ਸੀ ਸਾਹਿਬ, ਜਿਨ੍ਹਾਂ ਕੋਲ ਕਿ ਡੀ ਡੀ ਪੀ ਓ ਅਤੇ ਏ ਡੀ ਸੀ ਦੋਨੇ ਚਾਰਜ ਨੇ, ਉਹ ਅੱਜ ਸੰਗਰੂਰ ਗਏ ਹੋਏ ਨੇ। ਬੀ ਡੀ ਪੀ ਓ ਜਿਹੜੇ ਨੇ ਉਹ ਐਬਸੈਂਟ ਨੇ। ਬੀ ਡੀ ਪੀ ਓ ਦਾ ਵੀ ਦੱਸਿਆ ਗਿਆ ਵੀ ਉਹ ਡੀ ਸੀ ਦਫ਼ਤਰ ਤਰਨਤਾਰਨ ਕੋਈ ਮੀਟਿੰਗ 'ਤੇ ਨੇ, ਪਰ ਜਦੋਂ ਉੱਥੋਂ ਪਤਾ ਕੀਤਾ ਗਿਆ ਤਾਂ ਉੱਥੇ ਵੀ ਨਹੀਂ ਪਹੁੰਚੇ। ਬੀ ਡੀ ਪੀ ਓ ਦੇ ਬਾਰੇ ਹੋਰ ਵੀ ਸ਼ਿਕਾਇਤਾਂ ਮਿਲਦੀਆਂ ਨੇ ਕਿ ਉਹ ਕੁਛ ਨਸ਼ੇ ਦੇ ਆਦੀ ਨੇ। ਵਰਕਰਾਂ ਨੇ ਮੇਰੇ ਕੋਲ ਕਈ ਵਾਰੀ ਜਾ ਕੇ ਕੀਤੀਆਂ ਵੀ ਉਹ ਕੁਰਸੀ 'ਤੇ ਬੈਠੇ ਵੀ ਕਈ ਵਾਰੀ ਇੰਝ ਮਹਿਸੂਸ ਹੁੰਦਾ ਵਾ ਕਿ ਜਿਸ ਤਰ੍ਹਾਂ ਨਸ਼ੇ ਦੇ ਵਿੱਚ ਹੁੰਦੇ ਨੇ। ਸੋ ਉਹਦੇ ਵਿੱਚ ਮੇ ਵਾਸਤੇ ਵੀ ਮੈਂ ਡੀ ਸੀ ਨੂੰ ਜਿਹੜਾ ਵਾ ਉਹਨਾਂ ਨੂੰ ਕਹਾਂਗਾ ਕਿ ਇਹਨਾਂ ਦਾ ਜਿਹੜਾ ਵਾ ਡੋਪ ਟੈਸਟ ਵਗੈਰਾ ਕਰਾਇਆ ਜਾਵੇ ਤਾਂ ਕਿ ਪਤਾ ਲੱਗੇ ਕਿ ਲੋਕਾਂ ਦੀ ਸ਼ਿਕਾਇਤ ਜਿਹੜੀ ਆ ਉਹ ਠੀਕ ਆ ਕਿ ਗਲਤ ਆ। ਸੋ ਜੇਕਰ ਆਫੀਸਰ ਹੀ ਜਿਹੜਾ ਵਾ ਦਰਜਨ ਦੇ ਕਰੀਬ ਮੁਲਾਜ਼ਮ ਜਿਹੜੇ ਆ ਉਹ ਗੈਰ ਹਾਜ਼ਰ ਵੀ ਪਾਏ ਗਏ ਡਿਊਟੀ ਤੋਂ, ਜਿਹੜੇ ਕਿ ਜਿਹੜੇ ਕਈ ਵੇਖਿਆ ਵਾ ਕਿ ਉਹ ਉਹਨਾਂ ਦੀ ਇੱਥੇ ਡੈਪੂਟੇਸ਼ਨ 'ਤੇ ਡਿਊਟੀ ਬਾਹਰੋਂ ਲਗਾਈ ਆ, ਬਿਨਾਂ ਲੋੜ ਤੋਂ ਵੀ ਲੱਗੀ ਆ, ਉਹ ਵੀ ਜਿਹੜੇ ਆ ਉਹ ਸਿਰਫ ਮੇਰਾ ਖਿਆਲ ਹੈ ਵੀ ਉਹ ਡਿਊਟੀ ਇੱਥੇ ਕਾਗਜ਼ਾਂ ਦੇ ਵਿੱਚ ਲਾਉਣ ਵਾਸਤੇ ਉਹਨਾਂ ਦੀ ਲਗਾਈ ਗਈ ਆ, ਉਹ ਵੀ ਡਿਊਟੀ 'ਤੇ ਜਿਹੜੇ ਗੈਰ ਹਾਜ਼ਰ ਦੋ ਦੋ ਮਹੀਨੇ ਤੋਂ ਵੀ ਕਈ ਗੈਰ ਹਾਜ਼ਰ ਨੇ। ਸੋ ਜਿਹੜਾ ਕੁੱਲ ਮਿਲਾ ਕੇ ਜੇ ਅਸੀਂ ਦੇਖੀਏ ਤਾਂ ਕੋਈ ਕੰਮ ਜਿਹੜਾ ਵਾ ਇੱਥੇ ਤਸੱਲੀ ਬਖਸ਼ ਨਹੀਂ ਮਿਲਿਆ। ਸੋ ਜੋ ਵੀ ਖਾਮੀਆਂ ਪਾਈਆਂ ਗਈਆਂ ਨੇ ਮੈਂ ਨੋਟ ਕੀਤੀਆਂ, ਮੈਂ ਡੀ ਸੀ ਸਾਹਿਬ ਦੇ ਧਿਆਨ ਦੇ ਵਿੱਚ ਲਿਆਵਾਂਗਾ ਤਾਂ ਕਿ ਅਸੀਂ ਇਹਦਾ ਸੁਧਾਰ ਕਰ ਸਕੀਏ ਅਤੇ ਜੋ ਵੀ ਹੈਗਾ ਵਾ ਕਮੀਆਂ ਪੇਸ਼ੀਆਂ ਜੇਕਰ ਕਰਮਚਾਰੀ ਅਧਿਕਾਰੀ ਜਿਹੜੇ ਆ ਜਾਣਬੁੱਝ ਕੇ ਜਿਹੜੀਆਂ ਕਰਦੇ ਨੇ, ਉਹ ਕਦੇ ਵੀ ਬਰਦਾਸ਼ਤ ਨਹੀਂ ਕੀਤੀਆਂ ਜਾਣਗੀਆਂ। ਜੋ ਅਣਗਹਿਲੀਆਂ ਨੇ ਜਾਂ ਤਰੁੱਟੀਆਂ ਨੇ, ਉਹਨਾਂ ਦਾ ਅਸੀਂ ਪੂਰਾ ਗੰਭੀਰ ਨੋਟਿਸ ਲਵਾਂਗੇ।
ਐਮ ਐਲ ਏ ਸਾਹਿਬ, ਸਾਫ਼ ਸਫਾਈ ਵੱਲੋਂ ਕਿੱਦਾਂ ਦਾ ਹਾਲ ਵੇਖਣ ਨੂੰ ਮਿਲਿਆ ਇੱਥੇ ਜੀ?
ਸਾਫ਼ ਸਫਾਈ ਦੇ ਵਿੱਚ ਵੇਖੋ ਜੀ, ਮੁਲਾਜ਼ਮ ਲੱਗੇ ਨੇ ਵੇ ਆ, ਕੁਛ ਜਿਹੜਾ ਉੱਪਰ ਜਿਹੜੇ ਉੱਪਰਲੀ ਮੰਜ਼ਿਲ ਹੈਗੀ, ਉਹਦੇ 'ਤੇ ਸਾਫ਼ ਸਫਾਈ ਦੀ ਘਾਟ ਵੀ ਪਾਈ ਗਈ ਆ, ਹਾਲੀ ਕਰਮਚਾਰੀ ਕਰ ਰਹੇ। ਸੋ ਮੈਂ ਇੱਥੇ ਇਹਨਾਂ ਨੂੰ ਅਧਿਕਾਰੀਆਂ ਨੂੰ ਕਹਾਂਗਾ ਵੀ ਥੋੜ੍ਹਾ ਜਿਹਾ ਉਹਨਾਂ ਕੋਲ ਵੇਲੇ ਦੇ ਨਾਲ ਜਿਹੜਾ ਕੰਮ ਕਰਾਇਆ ਜਾਵੇ ਤਾਂ ਕਿ ਜਿਹੜਾ ਕੈਂਪਸ ਆ ਸਾਫ਼ ਸੁਥਰਾ ਲੱਗੇ। ਬਾਕੀ ਇੱਕ ਜਿਹੜਾ ਜੋ ਹੋਰ ਸ਼ਿਕਾਇਤਾਂ ਮਿਲ ਰਹੀਆਂ ਸੀ ਕਿ ਇੱਥੇ ਕੋਈ ਸੁਪਰਡੈਂਟ ਰਿਟਾਇਰਡ ਹੈਗਾ ਜਿਹੜਾ ਕਿ ਇਕੱਤੀ ਮਈ ਤੋਂ ਰਿਟਾਇਰ ਹੋ ਚੁੱਕਾ ਵਾ, ਉਹਦੀ ਜਿਹੜੀ ਆ ਇੱਥੇ ਹਾਜ਼ਰੀ ਜਿਹੜੀ ਆ ਦੂਜੇ ਮੁਲਾਜ਼ਮਾਂ ਨਾਲੋਂ ਵੀ ਵੱਧ ਰਹਿੰਦੀ ਆ, ਉਹ ਕਿਉਂ ਰਹਿੰਦੀ ਆ, ਕੀ ਕਾਰਨ ਆ, ਉਹਦੇ ਬਾਰੇ ਮੈਂ ਅਧਿਕਾਰੀਆਂ ਕੋਲੋਂ ਪੁੱਛਾਂਗਾ ਵੀ ਕੀ ਉਹਨਾਂ ਦਾ ਕੰਮ। ਥੋੜ੍ਹਾ ਜਿਹਾ ਮੈਂ ਇੱਕ ਦਿਨ ਡੀ ਡੀ ਪੀ ਓ ਸਾਹਿਬ ਨਾਲ ਗੱਲ ਵੀ ਕੀਤੀ ਸੀ, ਉਹਨਾਂ ਨੇ ਕਿਹਾ ਜੀ ਇਹਦੇ ਤੋਂ ਬਿਨਾਂ ਸਾਡਾ ਕੰਮ ਨਹੀਂ ਸਰਦਾ। ਸੋ ਇਹ ਜਿਹੜਾ ਰਿਟਾਇਰਡ ਬੰਦੇ ਆ ਫਿਰ ਤਾਂ ਉਹ ਦਫ਼ਤਰਾਂ ਦੇ ਵਿੱਚ ਹੀ ਰਹਿਣਗੇ ਅਤੇ ਜੇ ਨਹੀਂ ਕੰਮ ਚੱਲਦਾ ਤਾਂ ਫਿਰ ਉਹ 'ਚ ਕੰਮ ਚਲਾਉਣਗੇ। ਕੀ ਕੰਮ ਨਹੀਂ ਚੱਲਦਾ, ਕੀ ਉਹਦੇ ਵਿੱਚ ਖਾਸ ਕੰਮ ਨੇ ਜਿਹੜੇ ਉਹਨੂੰ ਅਲੋਟ ਕੀਤੇ ਗਏ ਨੇ ਕੋਈ, ਕਿਉਂਕਿ ਮੈਨੂੰ ਜਿਹੜੀਆਂ ਸ਼ਿਕਾਇਤਾਂ ਮਿਲਦੀਆਂ ਨੇ ਉਹ ਵੀ ਨੇ ਵੀ ਕੋਈ ਜਿਹੜਾ ਵਾ ਉਹ ਇੱਥੇ ਉਹਨੂੰ ਰੱਖ ਕੇ ਅਤੇ ਜਿਹੜੇ ਕੁਛ ਕੰਮ ਕਰਾਏ, ਗਲਤ ਕੰਮ ਵੀ ਕਰਾਏ ਜਾ ਰਹੇ ਹੋਣਗੇ, ਪਰ ਉਹਦੇ ਵਿੱਚ ਮੈਂ ਕਹਿ ਨਹੀਂ ਸਕਦਾ। ਡੀ ਸੀ ਸਾਹਿਬ ਨੂੰ ਇਹਦੇ ਬਾਰੇ ਕਹਾਂਗਾ ਕਿ ਸਾਰਾ ਇਨਕੁਆਇਰ ਕਰਨ।
ਵੇਖਣ ਚ ਆਇਆ ਜਿਹੜਾ ਤੁਸੀਂ ਕਹਿ ਰਹੇ ਵੀ ਅੱਜ ਬਾਰ ਇੱਕ ਦਰਜਨ ਦੇ ਕਰੀਬ ਜਿਹੜੇ ਅ, ਕਰਮਚਾਰੀ ਗੈਰਹਾਜ਼ਰ ਪਾਏ ਗਏ, ਇਸ ਸੰਬੰਧ ਇਸ ਮਹਿਕਮੇ ਨੂੰ ਸ਼ਿਕਾਇਤ ਕੀਤੀ ਜਾਊ ਲਿਖ ਕੇ?
ਬਿਲਕੁਲ ਜੀ, ਮੈਂ ਡੀ ਸੀ ਸਾਹਿਬ ਨੂੰ ਕਹਾਂਗਾ, ਉਹ ਅੱਗੇ ਸਾਰਾ ਇਸ ਗੱਲ ਦਾ ਨੋਟਿਸ ਲੈਣਗੇ। ਮੈਂ ਲਿਖਤੀ ਭੇਜਾਂਗਾ ਜੋ ਵੀ ਮੇਰਾ, ਜਿੱਥੇ ਵੀ ਮੈਂ ਜਾਂਦਾ ਵਾਂ, ਜੋ ਮੈਂ ਉੱਥੇ ਦੇਖਦਾ ਕਰਦਾ, ਮੈਂ ਉਹ ਲਿਖਤੀ ਜ਼ਰੂਰ ਭੇਜਦਾ, ਕਿਉਂਕਿ ਮੈਂ ਸਿੱਧਾ ਮੁਲਾਜ਼ਮਾਂ 'ਤੇ ਕੋਈ ਐਕਸ਼ਨ ਨਹੀਂ ਲੈ ਸਕਦਾ। ਮੈਂ ਤਾਂ ਜਿਹੜੇ ਆਫੀਸਰ ਨੇ ਉੱਪਰ ਇਹਨਾਂ ਦੇ ਕੰਟਰੋਲਿੰਗ ਆਫੀਸਰ ਨੇ, ਉਹਨਾਂ ਨੂੰ ਕਹਾਂਗਾ ਵੀ ਜ਼ਰੂਰ ਇਹ ਜਿਹੜੀ ਆ ਕਾਰਵਾਈ ਬਣਦੀ ਕਰਨ। ਅਤੇ ਜਿਹੜੇ ਜਿਹੜੇ ਕੁਛ ਮੁਲਾਜ਼ਮ ਲੇਟ ਵੀ ਆਏ ਨੇ, ਉਹਨਾਂ ਨੂੰ ਵੀ ਮੈਂ ਅਪੀਲ ਕਰਤੀ ਹੈ ਵੀ ਅੱਗੇ ਤੋਂ ਆਪਣੀ ਡਿਊਟੀ 'ਤੇ ਟਾਈਮ ਨਾਲ ਆਉਣ, ਪਰ ਜਿਹੜੇ ਗੈਰ ਹਾਜ਼ਰ ਨੇ ਉਹਨਾਂ 'ਤੇ ਜ਼ਰੂਰ ਐਕਸ਼ਨ ਲਿਆ ਜਾਵੇ।
ਇਹ ਕਿਤੇ ਨਾ ਕਿਤੇ ਲੱਗਦਾ ਨਹੀਂ ਕਿ ਹਾਇਰ ਅਥਾਰਟੀ ਦੀ ਇਹ ਸਾਰੀ ਲਾਪਰਵਾਹੀ ਹੈ? ਜੇ ਹਾਇਰ ਅਥਾਰਟੀ ਆਪ ਲੇਟ ਹੁੰਦੀ ਆ ਤੇ ਥੱਲੜੇ ਮੁਲਾਜ਼ਮ ਤਾਂ ਕੁਦਰਤੀ ਲੇਟ ਹੋਣਗੇ ਜੀ।
ਵੇਖੋ ਜੀ, ਕੋਈ ਵੀ ਜਿਹੜਾ ਅਦਾਰਾ ਚੱਲਦਾ ਵਾ ਨਾ, ਉਹ ਉਹਦਾ ਜਿਹੜਾ ਮੁਖੀ ਹੁੰਦਾ ਵਾ ਉਹਦੇ 'ਤੇ ਡਿਪੈਂਡ ਕਰਦਾ ਵਾ ਵੀ ਉਹਨੇ ਉਹਨੂੰ ਕਿਸ ਤਰ੍ਹਾਂ ਚਲਾਉਣਾ ਵਾ, ਕੀ ਆ। ਸੋ ਇਹਦਾ ਮਤਲਬ ਆ ਵੀ ਜੇ ਕੁਛ ਖਾਮੀਆਂ ਵਾ ਤਾਂ ਜਿਹੜੇ ਅਧਿਕਾਰੀ ਨੇ ਜ਼ਿੰਮੇਵਾਰ, ਉਹਨਾਂ ਨੇ ਆਪਣਾ ਕੋਈ ਨਾ ਕੋਈ ਇਸ ਪਾਸੇ ਵੱਲ ਉਹਨਾਂ ਨੇ ਵੀ ਲਾਪਰਵਾਹੀ ਕੀਤੀ ਹੋਏਗੀ। ਜਿਸ ਤਰ੍ਹਾਂ ਬੀ ਡੀ ਓ ਸਾਹਿਬ 'ਤੇ ਤੁਹਾਨੂੰ ਦੱਸਿਆ ਵਾ ਵੀ ਉਹਨਾਂ ਦੀ ਸ਼ਿਕਾਇਤਾਂ ਮਿਲਦੀਆਂ ਨੇ, ਉਹਨਾਂ ਦਾ ਜਿਹੜਾ ਡੋਪ ਟੈਸਟ ਵੀ ਕਰਾਉਣ ਦੀ ਮੈਂ ਕਹਾਂਗਾ। ਜੇ ਹੁਣ ਵੇਖੋ ਆਫੀਸਰ ਹੀ ਇੱਕ ਜਿਹੜਾ ਵਾ ਉਹ ਨਸ਼ਾ ਕਰਕੇ ਕੁਰਸੀ 'ਤੇ ਬਹਿੰਦਾ ਹੋਵੇ ਤਾਂ ਉਹਨੇ ਦੂਜੇ ਮੁਲਾਜ਼ਮਾਂ ਕੋਲ ਕੀ ਕੰਮ ਕਰਾਉਣਾ ਅਤੇ ਕੀ ਕਹਿਣਾ। ਸੋ ਮੈਂ ਇਹਦੇ ਬਾਰੇ ਕੁਛ ਪੱਕਾ ਨਹੀਂ ਕਹਿ ਸਕਦਾ ਵੀ ਇਹ ਸੱਚਾਈ ਹੈ ਜਾਂ ਨਹੀਂ, ਪਰ ਜਿਹੜਾ ਲੋਕ ਕਹਿੰਦੇ ਨੇ, ਕੋਈ ਇੱਕ ਸ਼ਿਕਾਇਤ ਨਹੀਂ, ਬਹੁਤ ਸ਼ਿਕਾਇਤਾਂ ਮਿਲੀਆਂ ਮੈਨੂੰ, ਕੋਈ ਨਾ ਕੋਈ ਸੱਚਾਈ ਇਹਦੇ ਵਿੱਚ ਹੋ ਵੀ ਸਕਦੀ ਹੈ, ਜ਼ਰੂਰ ਹੋਏਗੀ।
ਐਸ ਆਰ ਐਲ ਸਕੀਮ ਨਹੀਂ ਚੱਲਦੀ ਜਿਹੜੀ।
ਬੀਬੀ।
ਇਹ ਤੇਰੀ ਮਰਜ਼ੀ ਦੀ।
ਇਹ ਨਿੱਜੀ ਸਹਾਇਕ ਪਹਿਲਾਂ
ਇਹ ਮੁੰਡਾ ਆਪਣਾ ਇੱਥੇ ਸਰਜੀਤ ਬੈਠਦਾ।
ਲਿਖੀ ਜਾਓ ਭਾਈ। ਇੱਧਰ ਕੌਣ ਹੈ?
ਬਸ ਇਹ ਚਾਰ ਮੁੰਡੇ ਇਲੈਕਸ਼ਨ ਵਾਲੇ।
ਤੁਸੀਂ ਕਿੱਧਰ ਡਿਊਟੀ ਆ?
ਹਾਂਜੀ ਸਰ, ਇੱਥੇ ਡੇਲੀ ਡਿਸਪੈਚ ਹੈ ਜੀ।
ਕੀ ਕਾਹਦੀ ਆ? ਡੇਲੀ ਤਰਲੋਚਨ ਸਿੰਘ।
ਤਰਲੋਚਨ ਸਿੰਘ।
ਮੇਰਾ ਜਤਿੰਦਰ ਕੁਮਾਰ, ਇਲੈਕਸ਼ਨ ਦਾ।
ਕੀ ਕੰਮ ਕਰਦੇ ਇਲੈਕਸ਼ਨ ਦਾ?
ਹਾਂਜੀ ਸਰ।
ਇੱਧਰ ਕੌਣ ਹੈ?
ਇੱਥੇ ਹੀ ਸੈਟਅਪ ਕੀਤਾ ਜੀ।
ਹੈਂ?
ਇੱਥੇ ਹੀ।
ਕੀ
ਇਲੈਕਸ਼ਨ।
ਬੈਲਟ ਬਕਸੇ ਮੰਗਾ ਲਏ ਨੇ ਤੇ ਹੋਰ ਥੋੜ੍ਹੀਆਂ ਬਹੁਤ ਚੀਜ਼ਾਂ ਜਿਹੜੀਆਂ ਸਮਾਨ, ਉਹ ਆਪਣਾ ਡਾਟਾ ਬੇਸ ਉਹਦੀ ਚਿੱਠੀ ਆ ਗਈ।
ਇੱਕ ਆਪਣੇ ਕੋ ਉਹ ਆਪਣੇ ਜਿਹੜੀ ਬਲਾਕ ਸੰਮਤੀਆਂ ਜਿਹਨ ਦੇ ਹਜੇ ਆਏ।
ਨਹੀਂ ਸਰ, ਮੈਂ ਅੱਜ ਨੌਕਰੀ ਲਾਤੀ।
ਅੱਛਾ, ਚਲੋ, ਤੇ ਤੁਸੀਂ ਕੀ ਨਾਂ ਚੌਧਰੀ?
ਸਤਿ ਸ਼੍ਰੀ ਅਕਾਲ। ਨਹੀਂ ਨਹੀਂ ਨਹੀਂ, ਅਸ਼ੋਕ ਮੇਰਾ ਨਾਮ।
ਅਸ਼ੋਕ ਕੁਮਾਰ।
ਚੌਧਰੀ ਉਧਰਲੇ ਕਮਰੇ 'ਚ।
ਠੀਕ ਹੈ। ਅਸ਼ੋਕ ਕੁਮਾਰ ਚੌਧਰੀ ਉਹ ਜੇਈ ਨੇ?
ਹਾਂਜੀ।
ਤੁਹਾਡਾ ਹੀ ਨਾ?
ਹਾਂਜੀ ਸਰ, ਸਰ ਆ ਜਾਓ ਸਰ।
ਇਹ ਕਿਹੜਾ? ਸਾਰੇ ਆਏ ਤੁਹਾਡੇ ਮੁਲਾਜ਼ਮ?
ਹਾਂਜੀ ਸਰ, ਆ ਜਾਓ।